ਮੋਹਾਲੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਤਕਰੀਬਨ ਜਦੋਂ ਡੇਢ ਕਿਲੋ ਦੇ ਕਰੀਬ ਹੀਰੋਇਨ ਦੇ ਸਮੇਤ ਦੋ ਆਰੋਪੀਆਂ ਨੂੰ ਜਿਹੜਾ ਹੈਗਾ ਮੋਹਾਲੀ ਪੁਲਿਸ ਨੇ ਅਰੈਸਟ ਕਰ ਲਿਆ ਗਿਆ। ਦੱਸ ਦਈਏ ਕਿ ਇਹ ਆਰੋਪੀ ਹੈ ਜਿਹੜੇ ਹੁੰਡਈ ਔਰਾ ਵਾਹੀਕਲ ਆ, ਜਿਹੜਾ ਕਿ ਗੱਡੀ ਹੈ ਜਿਹੜੀ ਉਸ ਦੇ ਵਿੱਚ ਆ ਰਹੇ ਸਨ ਤੇ ਡੇਢ ਕਿਲੋ ਤਕਰੀਬਨ ਹੈਰੋਇਨ ਆ ਜਿਹੜੀ ਉਹਨਾਂ ਕੋਲੋਂ ਬਰਾਮਦ ਹੋ ਗਈ ਹੈ। ਸੁਖਦੀਪ ਸਿੰਘ ਉਰਫ ਰਾਜਾ ਤੇ ਕ੍ਰਿਸ਼ਨ ਜਿਹੜਾ ਹਰਿਆਣੇ ਤੋਂ ਇੱਕ ਵਿਅਕਤੀ ਹੈ ਜਿਹੜਾ ਹੈਗਾ, ਇਹਨਾਂ ਨੂੰ ਜਿਹੜਾ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਇਹ ਪੂਰਾ ਮਾਮਲਾ ਦੱਸ ਦਈਏ, ਪੂਰਾ ਮਾਮਲਾ ਜਿਸ ਵਿੱਚ ਇਹ ਜਿਹੜੇ ਦੋਨੋਂ ਵਿਅਕਤੀ ਨੇ, ਇਹ ਲਖਵਿੰਦਰ ਸਿੰਘ ਉਰਫ ਕੋਟਕਪੂਰਾ ਦਾ ਇੱਕ ਵਿਅਕਤੀ ਹੈਗਾ, ਉਸ ਦੇ ਜਿਹੜੇ ਰਿਪੋਰਟ ਉਸ ਨੂੰ ਰਿਪੋਰਟ ਕਰਦੇ ਸਨ, ਉਹਦੇ ਜਿਹੜੇ ਆਦੇਸ਼ਾਂ ਦੇ ਉੱਪਰ ਜਿਹੜੀ ਹੈਗੀ ਇਹ ਕੰਮ ਕਾਰਵਾਈ ਕਰਦੇ ਸਨ। ਇਹ ਪੂਰੇ ਦੱਸ ਦਈਏ ਡੇਢ ਕਿਲੋ ਹੀਰੋਇਨ ਹੈ ਜਿਹੜੀ ਫਲਫੀ ਜੈਕਟਸ ਜਿਹੜੀਆਂ ਆਪਾਂ ਸਰਦੀ ਦੇ ਵਿੱਚ ਜੈਕਟਾਂ ਪਾਉਂਦੇ ਆ, ਫਲਫੀ ਜੈਕਟਸ ਬੋਲਦੇ ਜਿਨ੍ਹਾਂ ਨੂੰ, ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਹੀਰੋ ਭਰ ਕੇ ਹੀਰੋਇਨਸ ਜਿਹੜੀ ਹੈ ਭਰ ਕੇ ਲੈ ਕੇ ਆਉਂਦੇ ਸਨ, ਜਿਸ ਤੋਂ ਬਾਅਦ ਇਹ ਅਲੱਗ-ਅਲੱਗ ਏਰੀਆ ਦੇ ਵਿੱਚ ਸਪਲਾਈ ਕਰਦੇ ਸਨ। ਤੇ ਇਸ ਦੇ ਬਾਰੇ ਪੂਰੀ ਜਾਣਕਾਰੀ ਐਸਐਸਪੀ ਦੀਪਕ ਪਾਰਕ ਨੇ ਮੋਹਾਲੀ ਨੇ ਜਿਹੜੇ ਉਹਨਾਂ ਨੇ ਸਾਨੂੰ ਦਿੱਤੀ। ਉਹਨਾਂ ਦੇ ਦੱਸਣ ਦੇ ਮੁਤਾਬਿਕ ਜਿਹੜਾ ਹੈਗਾ ਇਹ ਪੂਰਾ ਜਿਹੜਾ ਡਰੱਗ ਰੈਕਟ ਹੈਗਾ ਜਿਹੜਾ ਹੈਗਾ ਇਹ ਅਫਗਾਨ ਨੈਸ਼ਨਲ ਬੇਸ ਦਿੱਲੀ ਦਾ ਜਿਹੜਾ ਹੈਗਾ ਦੱਸਿਆ ਜਾ ਰਿਹਾ ਹੈਗਾ, ਜਿਸ ਤੋਂ ਬਾਅਦ ਇਹ ਜਿਹੜੇ ਜਿਹੜੇ ਦੋਨੋਂ ਆਰੋਪੀ ਨੇ, ਇਹ ਇੱਕ ਜਿਹੜਾ ਆਰੋਪੀ ਆ ਬੇਸਿਕਲੀ ਇਹ ਸੁਹਾਣਾ ਦੇ ਕਿਸੇ ਨੀਅਰ ਬਾਈ ਕਿਸੇ ਜਗ੍ਹਾ ਦੇ ਉੱਪਰ ਰਹਿੰਦੇ ਸਨ, ਜਿਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਤੋਂ ਪੁੱਛਗਿੱਛ ਤੋਂ ਜਿਹੜਾ ਸਾਹਮਣੇ ਆਇਆ ਹੈਗਾ। ਪਰ ਇਹਨਾਂ ਦੋਨਾਂ ਵਿਅਕਤੀਆਂ ਦੇ ਕੋਲੋਂ ਤਕਰੀਬਨ ਡੇਢ ਕਿਲੋ ਦੇ ਕਰੀਬ ਜਿਹੜੀ ਹੀਰੋਇਨ ਬਰਾਮਦ ਹੋਈ ਹੈ। ਪਰ ਵੱਡੀ ਸਵਾਲ ਉਸ ਸਮੇਂ ਖੜੇ ਹੁੰਦੇ ਨੇ ਕਿ ਇਹ ਡੇਢ ਕਿਲੋ ਹੀਰੋਇਨ ਆ ਇਹ ਦਿੱਲੀ ਤੋਂ ਲੈ ਕੇ ਆ ਰਹੇ ਸਨ, ਜਿਸ ਤੋਂ ਬਾਅਦ ਹਰਿਆਣੇ ਦੇ ਵਿੱਚ ਇਲੈਕਸ਼ਨਸ ਨੇ ਤੇ ਹੋਰ ਸਟੇਟ ਦੀ ਇੰਟਰ ਸਟੇਟ ਨਾਕਾਬੰਦੀ ਦੀ ਗੱਲ ਕਰ ਲਈਏ, ਦਿੱਲੀ ਦਾ, ਫਿਰ ਉਸ ਤੋਂ ਬਾਅਦ ਹਰਿਆਣੇ ਦਾ, ਫਿਰ ਇਹ ਪੰਜਾਬ ਦੇ ਵਿੱਚ ਐਂਟਰ ਕਰਦੇ ਨੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਜਿਹੜੀ ਐਕਟਿਵ ਹੁੰਦੀ ਆ ਤੇ ਉਹਨਾਂ ਵੱਲੋਂ ਜਿਹੜੀ ਹੈਗਾ ਇਹ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਕਰੀਬਨ ਡੇਢ ਕਿਲੋ ਜਿਹੜੀ ਹੀਰੋਇਨ ਆ ਉਹਨਾਂ ਕੋਲੋਂ ਜਿਹੜੀ ਆ ਬਰਾਮਦ ਕਰ ਲਈ ਜਾਂਦੀ ਹੈ। ਐਸਐਸਪੀ ਮੋਹਾਲੀ ਦੀਪਕ ਪਾਰਕ ਜੀ ਦਾ ਕੀ ਕਹਿਣਾ ਹੈਗਾ, ਪੂਰੀ ਜਾਣਕਾਰੀ ਐਸਐਸਪੀ ਦੀਪਕ ਪਾਰਕ ਨੇ ਸਾਡੇ ਸਾਹਮਣੇ ਮੀਡੀਆ ਦੇ ਰੂਬਰੂ ਹੋ ਕੇ ਦਿੱਤੀ ਹੈ, ਉਹ ਵੀ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ।
ਮੋਹਾਲੀ ਪੁਲਿਸ ਦੀ ਇੱਕ ਟੀਮ ਜਿਹਦੇ ਵਿੱਚ ਐਸਆਈ ਸੁਰਜੀਤ, ਸਾਡੇ ਐਸਪੀ ਰੂਰਲ, ਡੀਐਸਪੀ ਸਾਹਿਬ ਡੇਰਾਬੱਸੀ, ਐਸਐਚਓ ਲਾਲੜੂ ਤੇ ਬਾਕੀ ਸੀਆਈਏ ਦਾ ਸਟਾਫ, ਸੀਆਈਏ ਇੰਚਾਰਜ, ਇਹਨਾਂ ਸਭ ਨੇ ਮਿਲ ਕੇ ਜੋ ਹੈ ਇੱਕ ਇੰਟਰਨੈਸ਼ਨਲ ਜਿਹੜਾ ਡਰੱਗ ਦਾ ਸਿੰਡੀਕੇਟ ਹੈ ਉਹਦਾ ਪਰਦਾਫਾਸ਼ ਕੀਤਾ। ਸੋ ਇਹਨਾਂ ਨੇ ਇਹਦੇ ਵਿੱਚ ਜਿਹੜੇ ਬੰਦੇ ਅਰੈਸਟ ਕੀਤੇ ਹੈਗੇ, ਇਹਨਾਂ ਦਾ ਇੱਕ ਵੱਖਰਾ ਮੋਡਸ ਆਪਰੈਂਡਾਈ ਸੀਗਾ। ਮੈਂ ਮੋਡਸ ਆਪਰੈਂਡਾਈ ਲਈ ਤੁਹਾਨੂੰ ਇਹ ਜਿਹੜੀ ਜੈਕਟਾਂ ਹੈਗੀ ਜਿਹਦੇ ਅਸੀਂ ਹੁਣ ਪੁਲੰਦੇ ਬਣਾਤੇ ਉਹ ਦਿਖਾਉਣਾ ਚਾਹੁੰਦਾ। ਇਸ ਤਰੀਕੇ ਦੇ ਨਾਲ ਜਿਹੜੀ ਉਹ ਜਿਹੜੀ ਜਿਹੜੀ ਉਹ ਜੈਕਟਾਂ ਹੈਗੀ ਹੈ ਉਹਦੇ ਵਿੱਚ ਜਿਹੜੀ ਫਲੱਫੀ ਵਾਲੀ ਜੈਕਟ ਹੁੰਦੀ ਹੈ ਉਹਦੇ ਅੰਦਰ ਸਿਲਕੇ ਤੇ ਹੀਰੋਇਨ ਦੀ ਸਮਗਲਿੰਗ ਕਰ ਰਹੇ ਸੀਗੇ। ਸੋ ਇਹ ਕਾਫੀ ਇਹਨਾਂ ਦੀ ਇਨਫੋਰਮੇਸ਼ਨ ਬਿਲਡ ਕਰਕੇ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ। ਇਸ ਤਰੀਕੇ ਦੀ ਤਿੰਨ ਜੈਕਟ ਸਾਨੂੰ ਮਿਲੀ ਹੈ। ਇੱਕ ਦੇ ਵਿੱਚ ਅੱਧੀ ਕਿਲੋ ਈਚ ਜੈਕਟ ਦੇ ਵਿੱਚ ਸੀਗੀ ਤਾਂ ਡੇਢ ਕਿਲੋ ਹੀਰੋਇਨ ਜਿਹੜੀ ਹੈਗੀ ਉਹਦੀ ਰਿਕਵਰੀ ਹੋਈ ਹੈ। ਸੋ ਇਹਦੀ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ ਉਹਦੇ ਅਕੋਰਡਿੰਗ ਇਹ ਸਾਹਮਣੇ ਆਇਆ ਹੈ ਕਿ ਇਹ ਕੋਈ ਦਿੱਲੀ ਤੋਂ ਇਹ ਲੈ ਕੇ ਆਉਂਦੇ ਸੀਗੇ। ਦਿੱਲੀ ਦੇ ਵਿੱਚ ਜਿਹੜਾ ਹੁਣ ਤੱਕ ਇਹਨਾਂ ਨੇ ਦੱਸਿਆ ਐਲੇਜਡਲੀ ਕੋਈ ਇੱਕ ਅਫਗਾਨ ਜਿਹੜਾ ਨੈਸ਼ਨਲ ਹੈਗਾ ਉਹਦੇ ਨਾਲ ਇਹ ਸੰਪਰਕ 'ਚ ਸੀਗੇ, ਉਹਦੇ ਰਾਹੀਂ ਇਹ ਜਿਹੜੀ ਇਹ ਹੀਰੋਇਨ ਪ੍ਰੋਕਿਉਰ ਕਰਦੇ ਸੀਗੇ। ਤੋਂ ਉਸ ਤੋਂ ਬਾਅਦ ਇਹ ਆਪਣੇ ਐਸੋਸੀਏਟਸ ਦੇ ਵਿੱਚ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਡਿਸਟਰੀਬਿਊਟ ਵੀ ਕਰਦੇ ਸੀਗੇ।
ਸੋ ਇਹਦੇ ਵਿੱਚ ਜਿਹੜਾ ਦੋ ਬੰਦੇ ਮੇਨ ਫੜੇ ਗਏ, ਇੱਕ ਤਾਂ ਸੁਖਦੀਪ ਸਿੰਘ ਏਲੀਆਸ ਰਾਜਾ ਸਨ of Jaswant Singh, ਇਹ ਭਾਣਾ ਫਰੀਦਕੋਟ ਦਾ ਰਹਿਣ ਵਾਲਾ ਹੈਗਾ, ਤੇ ਦੂਜਾ ਕ੍ਰਿਸ਼ਨ ਸਨ of ਰਾਜਪਾਲ, ਇਹ ਰੋਹਤਕ ਹਰਿਆਣਾ ਦਾ ਰਹਿਣ ਵਾਲਾ ਹੈਗਾ। ਇਹਨਾਂ ਦੇ ਦੋ ਹੋਰ ਸਾਥੀ ਜਿਹੜੇ ਕਿ ਨਾਮਜ਼ਦ ਹੈਗੇ ਹੈ, ਲਖਵਿੰਦਰ ਸਿੰਘ ਸਨ of Jagtar Singh, ਇਹ ਕੋਟਕਪੂਰਾ ਫਰੀਦਕੋਟ ਦਾ, ਤੇ ਚੌਥਾ ਲਵਪ੍ਰੀਤ ਸਿੰਘ ਸਨ of Jagir Singh, ਇਹ ਮੱਖੂ ਮਾਜਰਾ ਕਰਨਾਲ ਹਰਿਆਣਾ ਦਾ ਰਹਿਣ ਵਾਲਾ ਹੈਗਾ। ਸੋ ਇਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੈਗਾ,
ਸਰ, ਥੋੜਾ ਮਾਈਕ ਨੇੜੇ ਕਰੋ।
ਇਹਨਾਂ ਤੋਂ ਇੱਕ ਹਿੰਡਾਈ ਔਰਾ ਗੱਡੀ ਵੀ ਰਿਕਵਰ ਕੀਤੀ ਹੈ। ਸੋ ਇਹਨਾਂ ਦੀ ਹੁਣ ਤੱਕ ਜਿਹੜੀ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਈ ਹੈ ਗੱਲ, ਤਾਂ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਵੀ ਹੈਗਾ। ਸੁਖਦੀਪ ਜੋ ਹੈ, ਇਹਦੇ ਉੱਤੇ ਕਿਡਨੈਪਿੰਗ ਦਾ ਕੇਸ ਹੈਗਾ ਦੋ ਹਜ਼ਾਰ ਵੀਹ ਦਾ। ਉਹ ਤੋਂ ਬਾਅਦ ਫਰੀਦਕੋਟ ਜੇਲ੍ਹ ਦੇ ਵਿੱਚ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਬਾਹਰ ਆਇਆ, ਤੋ ਸਾਡੇ ਅਕੋਰਡਿੰਗ ਉਸ ਤੋਂ ਬਾਅਦ ਇਹ ਜਿਹੜਾ ਹੀਰੋਇਨ ਦਾ ਸਮਗਲਿੰਗ ਹੈ ਉਹਦੇ ਵਿੱਚ ਲਿਪਤ ਹੋ ਗਿਆ। ਦੂਜਾ ਜਿਹੜਾ ਇਹਨਾਂ ਦਾ ਸਾਥੀ ਹੈਗਾ, ਉਹਦੇ ਖਿਲਾਫ ਵੀ ਸਾਨੂੰ ਵੱਖ-ਵੱਖ ਜਿਹੜੇ ਹੈਗੇ ਹੈ ਕਿ ਘੱਟੋ ਘੱਟ ਦਸ ਪਰਚੇ ਇੱਕ ਐਸੋਸੀਏਟ ਹੋਰ ਦੇ ਵੀ ਸਾਹਮਣੇ ਆਏ ਹੈ। ਸੋ ਬਾਕੀਆਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਚੈੱਕ ਕਰ ਰਹੇ ਹਾਂ, ਉਹਦੇ ਅਕੋਰਡਿੰਗ ਅੱਗੇ ਕਾਰਵਾਈ ਕਰਾਂਗੇ। ਬਾਕੀ ਜਿਹੜੀ ਇੰਟਰਸਟੇਟ ਰੈਮੀਫਿਕੇਸ਼ਨ ਹੈਗੀ ਹੈ, ਉਹ ਸਾਡੀ ਵੱਖਰੀ ਵੱਖਰੀ ਜਿਹੜੀ ਏਜੰਸੀਜ਼ ਹੈਗੀ ਉਹਨਾਂ ਨਾਲ ਤਾਲਮੇਲ ਕਰਕੇ, ਦੂਜੇ ਸਟੇਟਸ ਦੀ ਪੁਲਿਸ ਨਾਲ ਤਾਲਮੇਲ ਕਰਕੇ ਇਹਦੀ ਪੂਰੀ ਡੂੰਘਾਈ ਨਾਲ ਪੜਤਾਲ ਕੀਤੀ ਜਾਏਗੀ।
ਸਰ, ਇਹਨਾਂ ਦੀ
ਸਰ, ਇਹ ਜਾ ਕਿੱਥੇ ਰਹੇ ਸੀ? ਅ, ਉੱਥੋਂ ਤੁਸੀਂ ਡੰਪਰ ਤੋਂ ਇਹਨਾਂ ਨੂੰ ਅਰੈਸਟ ਕੀਤਾ ਹੈ, ਜਾ ਕਿੱਥੇ ਰਹੇ ਸੀ? ਔਰ ਦੂਸਰੀ ਗੱਲ, ਇਹ ਦੋਨੋਂ ਅਲੱਗ-ਅਲੱਗ ਹੈ, ਇੱਕ ਫਰੀਦਕੋਟ ਦਾ ਹੈ, ਦੂਸਰਾ ਰੋਹਤਕ ਦਾ ਹੈ, ਦੋਨੋਂ ਆਪਸ 'ਚ ਇੰਟਰਲਿੰਕ ਕਿੱਦਾਂ ਸੀਗੇ?
ਉਹੀ ਅਸੀਂ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਇੰਟਰਨੈਸ਼ਨਲ ਤੇ ਇੰਟਰ ਸਟੇਟ ਰੈਮੀਫਿਕੇਸ਼ਨ ਹੈਗੇ, ਸੋ ਜਿਹੜਾ ਹੈਗਾ ਹੀਰੋਇਨ ਲਾ ਕੇ ਉਦੋਂ ਪ੍ਰੋਕਿਉਰ ਕਰਕੇ ਇਹਨਾਂ ਨੇ ਇੱਕ ਇੱਥੇ ਇਹਨਾਂ ਨੇ ਇੱਥੇ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਇਹਨਾਂ ਨੇ ਇੱਥੇ ਵੀ ਰੈਂਟ ਤੇ ਇੱਕ ਅਕੋਮੋਡੇਸ਼ਨ ਲਿਆ ਹੋਇਆ ਮੋਹਾਲੀ ਦੇ ਵਿੱਚ ਵੀ। ਸੋ ਉਸ ਅਕੋਮੋਡੇਸ਼ਨ ਨੂੰ ਯੂਜ਼ ਕਰਕੇ ਇਸ ਇਲਾਕੇ ਦੇ ਆਸ-ਪਾਸ ਦੇ ਇਲਾਕੇ ਵਿੱਚ ਕਿੱਥੇ ਕਿੱਥੇ ਕਰ ਰਹੇ ਸੀਗੇ, ਉਹ ਸਾਰਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਮੈਟਰ।
ਸਰ, ਇਹਨਾਂ ਦੀ ਮੋਡਸ ਆਪਰੈਂਡੀ ਕੀ ਹੁੰਦੀ ਸੀ? ਕੋਈ ਇਨਫੋਰਮੇਸ਼ਨ ਸੀ, ਸੀਕ੍ਰੇਟ ਇਨਫੋਰਮੇਸ਼ਨ ਸੀ ਆਪਣੇ ਕੋਲ, ਔਰ ਕਿੱਥੋਂ ਇਹਨਾਂ ਨੂੰ ਐਗਜ਼ੈਕਟ ਫੜਿਆ ਗਿਆ?
ਦੇਖੋ, ਐਗਜ਼ੈਕਟ ਫੜਿਆ ਤੇ ਉਹ ਨੋਟ ਦੇ ਵਿੱਚ ਆ ਜਾਏਗੀ ਜੋ ਡਿਟੇਲਸ ਹੈਗੀ ਹੈ। ਸੀਕ੍ਰੇਟ ਇਨਫੋਰਮੇਸ਼ਨ ਕਾਫੀ ਦਿਨ ਤੋਂ ਅਸੀਂ ਬਿਲਡ ਕਰ ਰਹੇ ਸੀਗੇ, ਕਿਉਂਕਿ ਜਿਹੜੇ ਸਾਡੇ ਸੀ ਐਮ ਸਾਹਿਬ, ਡੀ ਜੀ ਪੀ ਸਾਹਿਬ, ਡੀ I ਜੀ ਮੈਮ, ਇਹਨਾਂ ਨੇ ਕਿਹਾ ਹੋਇਆ ਹੈ ਕਿ ਜਿਹੜੀ ਆਪਣੀ ਵਾਰ ਅਗੇਂਸਟ ਡਰੱਗਸ ਹੈ, ਇਹਦੇ ਵਿੱਚ ਰੈਗੂਲਰ ਦਿਨ ਰਾਤ ਅਸੀਂ ਕੰਮ ਕਰਦੇ ਹਾਂ। ਇੱਕ ਜਿਹੜੇ ਲਿਸਟਡ ਸਮਗਲਰਸ ਹੈਗੇ, ਜਿਹੜੇ ਬੇਲਡ ਆਊਟ ਆ ਰਹੇ, ਉਹਨਾਂ 'ਤੇ ਵੀ ਨਿਗਰਾਨੀ ਰੱਖਦੇ ਹਾਂ। ਸੋ ਇਹ ਸਾਨੂੰ ਇਨਫੋਰਮੇਸ਼ਨ ਸੀਗੀ, ਉਹਨੂੰ ਅਸੀਂ ਬਿਲਡ ਕਰਕੇ ਇਹਨੂੰ ਫੜਨ 'ਚ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਸਾਡਾ
ਸਰ, ਇਨੀਸ਼ੀਅਲ ਇਨਵੈਸਟੀ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਆਇਆ ਕੋਈ ਲੋਕਲ ਇਨਵੋਲਵਮੈਂਟ? ਜਿੱਦਾਂ ਤੁਸੀਂ ਕਿਹਾ ਅਕੋਮੋਡੇਸ਼ਨ ਅਕੋਮੋਡੇਸ਼ਨ ਇੱਥੇ ਲਈ ਹੋਈ ਸੀ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ?
ਸਾਡੀ ਬੈਕਵਰਡ ਫਾਰਵਰਡ ਲਿੰਕੇਜ ਦਾ ਇੱਕ ਸਿਸਟਮ ਹੈਗਾ, ਜਿਹਦੇ ਵਿੱਚ ਹੁਣ ਜਦੋਂ ਅਸੀਂ ਤਫਤੀਸ਼ ਕਰਾਂਗੇ, ਸੋ ਟੈਕਨੀਕਲ ਇਨਵੈਸਟੀਗੇਸ਼ਨ ਵੀ ਕਰਾਂਗੇ, ਇਹਨਾਂ ਨਾਲ ਪੁੱਛਗਿੱਛ ਵੀ ਕਰਾਂਗੇ, ਮੋਬਾਈਲ ਫੋਨਸ ਵਗੈਰਾ ਸਾਰਾ ਕੁਝ ਚੈੱਕ ਕਰਕੇ ਸੋ ਵੀਲ ਆਇਡੈਂਟੀਫਾਈ ਕਿ ਲੋਕਲ ਐਸੋਸੀਏਟਸ ਇਹਨਾਂ ਦੇ ਕੌਣ ਹੈ ਤੇ ਇੰਟਰ ਸਟੇਟ ਕੌਣ ਹੈ ਤੇ ਇੰਟਰਨੈਸ਼ਨਲ ਵੀ ਕੀ ਇਹਦੀ ਰੈਮੀਫਿਕੇਸ਼ਨਸ ਹੈਗੀ, ਉਹ ਅਸੀਂ ਚੈੱਕ ਕਰਾਂਗੇ।
ਸਰ, ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਸੀਗੇ ਤੇ ਪਹਿਲਾਂ ਕਿੰਨੇ ਗੇੜੇ ਇਹ ਮਾਰ ਚੁੱਕੇ ਸੀ?
ਸਪੈਸ਼ਲੀ ਆਪ ਸੀਂਦੇ ਸੀ ਇਹਨੂੰ ਜਿਹੜਾ ਤਸਕਰੀ ਕਰਨ ਦੇ ਲਈ?
ਦੇਖੋ, ਉਹ ਸਾਰਾ ਨਾ ਮਤਲਬ ਕਿਉਂਕਿ ਇਹ ਹੁਣ ਸਾਡੇ ਕੋਲੇ ਬੰਦੇ ਆਏ, ਅਸੀਂ ਅਰੈਸਟ ਕੀਤੇ, ਇਹਨਾਂ ਦੇ ਹੋਰ ਐਸੋਸੀਏਟਸ ਨਾਮਜ਼ਦ ਹੈਗੇ, ਉਹ ਵੀ ਅਰੈਸਟ ਹਲੇ ਕਰਨੇ ਆ। ਸੋ ਪੂਰਾ ਇਹਦੀ ਪਿਕਚਰ ਕਲੀਅਰ ਹੋਏਗੀ ਜਦੋਂ ਸਾਰੇ ਫੜੇ ਜਾਣਗੇ, ਜਦੋਂ ਗਿਰੋਹ ਸਾਹਮਣੇ ਆਏਗਾ। ਬਟ ਪ੍ਰਾਇਮਰੀ ਅਸੀਂ ਅਜ਼ਿਊਮ ਕਰ ਸਕਦੇ ਹਾਂ ਕਿ ਵੀ ਡੇਢ ਕਿਲੋ ਹੀਰੋਇਨ ਕੋਈ ਆਪ ਤਾਂ ਕੰਜ਼ਿਊਮ ਨਹੀਂ ਕਰੇਗਾ, it will of course be sold somewhere.
ਹੂੰ ਨਹੀਂ, ਬੇਸਿਕਲੀ ਵੀ ਇਹ ਜੈਕਟ ਨੂੰ ਆਪ ਸਿਲ ਕੇ ਫਿਰ ਉਹਨੂੰ ਟ੍ਰਾਂਸਫਰ ਕਰਦੇ ਸੀ ਕਿਸੇ ਨੂੰ ਤਸਕਰੀ ਦੇ ਲਈ, ਜਾਂ ਇਹ ਹੋਲਸੇਲ ਬਿਜ਼ਨਸ ਕਰਦੇ ਸੀ ਜਿਸ ਤੋਂ ਬਾਅਦ ਇਹ ਅ, ਸਾਰਾ ਕੁਝ ਇਸ
ਉਹ ਅਸੀਂ ਉਹ ਅਸੀਂ ਇਹਨਾਂ ਤੋਂ ਪੁੱਛਗਿੱਛ ਦੌਰਾਨ ਕਲੀਅਰ ਕਰਕੇ ਅੱਗੇ ਬਰੀਫ ਕਰਾਂਗੇ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਦਿੱਲੀ ਤੋਂ ਕਿੱਥੋਂ ਲੈ ਕੇ ਆਉਂਦੇ ਸੀਗੇ, ਕਿੰਨਾ ਕੁ ਵੱਡਾ ਜਿਹੜਾ ਹੈਗਾ ਇਹਨਾਂ ਦਾ ਨੈਕਸਸ ਪਿੱਛੋਂ ਚੱਲ ਰਿਹਾ ਹੈ? ਕਿਉਂਕਿ ਇੱਕ ਵੱਡੀ ਗੱਲ ਹੈ ਕਿ ਇੰਨੀ ਵੱਡੀ ਹਿਊਜ ਰਿਕਵਰੀ ਸਾਹਮਣੇ ਆਈ।
ਉਹ ਬਗੈਰ ਜੀ ਟੈਕਨੀਕਲੀ ਉਹਨੂੰ ਵੈਰੀਫਾਈ ਕਰੇ, ਬਗੈਰ ਪ੍ਰੋਪਰ ਐਵੀਡੈਂਸ ਸਾਹਮਣੇ ਆਏ, ਉਹ ਕੰਜੈਕਚਰਲ ਕੋਈ ਅਸੀਂ ਨਹੀਂ ਕਹਿਣਾ ਚਾਹੁੰਦੇ।
ਜੀ।
ਜਿਹੜੀ ਪ੍ਰੀਲਿਮਿਨਰੀ ਸਾਹਮਣੇ ਆਈ ਇਹਨਾਂ ਦੀ ਪੁੱਛਗਿੱਛ ਤੋਂ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਸਾਹਮਣੇ ਤੁਹਾਨੂੰ ਦੱਸਤਾ, ਬਾਕੀ ਡਿਟੇਲ ਜਿਵੇਂ ਅੱਗੇ ਆਏਗੀ ਉਹ ਅਸੀਂ ਦੁਬਾਰਾ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ।
ਅਫਗਾਨ ਹੈਂਡਲਰਸ ਨਾਲ ਕਨੈਕਟੀਵਿਟੀ ਕੀ ਹੈ ਸਰ?
ਇੱਕ ਹੋਰ ਚੀਜ਼ ਸਰ ਇਹਦੇ ਵਿੱਚ,
ਕੋਈ ਕਿਸ ਤਰੀਕੇ ਨਾਲ ਅਫਗਾਨ ਜਿਹੜਾ ਹੈਂਡਲਰ ਹੈ, ਉਹਦੇ ਨਾਲ ਕਿਸ ਤਰੀਕੇ ਨਾਲ ਕਨੈਕਸ਼ਨ ਇਹਨਾਂ ਦਾ ਸੀਗਾ, ਬਣਾਉਂਦੇ ਸੀ?
ਜਿਹੜਾ ਇਹ ਕਹਿ ਰਹੇ ਕਿ ਪ੍ਰੋਕਿਉਰਮੈਂਟ ਜਿਹੜਾ ਹੈਗਾ ਉਹਦੇ ਰਾਹੀਂ ਇਹ ਸਾਰਾ ਜਿਹੜਾ ਹੈਗਾ ਕਨਸਾਈਨਮੈਂਟ ਪ੍ਰੋਕਿਉਰ ਕਰਦੇ ਸੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਜਿਹੜੀ ਗੱਡੀ ਇੱਕ ਉਹਨਾਂ ਦੀ ਆਪਣੀ ਹੈ ਜਾਂ ਟੈਕਸੀ ਹਾਇਰ ਕਰਦੇ ਸੀ ਜਾਂ ਕਿਸ ਤਰ੍ਹਾਂ ਕਰਦੇ ਸੀ?
ਇਹ ਗੱਡੀ ਜਿਹੜੀ ਹੈਗੀ ਹੈ, ਇੱਕ ਗੱਡੀ ਜਿਹੜੀ ਹੁੰਡਈ ਔਰਾ ਹੈਗੀ ਹੈ, ਇਹਦੀ ਮਾਲਕੀ ਅਸੀਂ ਐਸਟੈਬਲਿਸ਼ ਕਰ ਲਾਂਗੇ ਜੀ।
ਸਰ ਇਹਦੇ ਵਿੱਚ ਇਹਦੇ ਕਿੰਨੇ ਕੇਸ ਪਹਿਲਾਂ ਪਰਚੇ ਦਰਜ ਨੇ ਔਰ ਉਹ ਪਰਚੇ ਜਿਹੜੇ ਸਾਰੇ ਅ, ਤਸਕਰੀ ਦੇ ਨੇ, ਐਨਡੀਪੀਐਸ ਐਕਟ ਦੇ ਨੇ ਜਾਂ ਕੋਈ ਹੋਰ ਨੇ?
ਜਿਵੇਂ ਮੈਂ ਦੱਸਿਆ, ਇੱਕ ਬੰਦੇ ਤੇ ਤਾਂ ਪਹਿਲਾਂ ਕਿਡਨੈਪਿੰਗ ਦਾ ਪਰਚਾ ਵੀ ਦਰਜ ਹੋਇਆ, ਕਈਆਂ ਦੇ ਵਿੱਚ ਇਹਨਾਂ ਦੇ ਸਾਹਮਣੇ ਆਇਆ ਕਿ ਵੱਖ-ਵੱਖ ਪਰਚੇ ਐਨਡੀਪੀਐਸ ਦੇ ਵੀ ਦਰਜ ਹੈ, more than ten F I R discover ਹੋ ਗਈ ਹੈ। ਸੋ ਮੈਨੂੰ ਲੱਗਦਾ ਹੈ ਕਿ ਜਿਵੇਂ ਜਿਵੇਂ ਅਸੀਂ ਡੂੰਘਾਈ ਨਾਲ ਜਾਵਾਂਗੇ ਸਾ ਹੋਰ ਪਰਚੇ ਵੀ ਸਾਹਮਣੇ ਆਉਣਗੇ।
ਇਹਦੇ ਵਿੱਚ ਬਾਈ ਪ੍ਰੋਫੈਸ਼ਨ ਜਾਂ ਇਹ ਸਾਹਮਣੇ ਲੋਕਾਂ ਦੇ ਸਾਹਮਣੇ ਪਬਲਿਕਲੀ ਇਹ ਕੀ ਕੰਮ ਕਰਦੇ ਸੀ, ਇਹਨਾਂ ਦੀ ਏਜ ਕਿੰਨੀ ਹੈ?
ਪ੍ਰੋਫਾਈਲ ਕੀ ਹੈ ਸਰ?
ਏਜ ਪ੍ਰੋਫਾਈਲ ਤਾਂ ਯੰਗ ਹੀ, ਮਤਲਬ they are ਜਿਹੜੇ twenty to twenty five to forty ਦੇ ਏਜ ਗਰੁੱਪ ਦੇ ਵਿੱਚ ਹੀ ਹੈਗੇ ਸਾਰੇ। ਸੋ ਬੇਸਿਕਲੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਤਾਂ ਫਿਰ ਉਹ ਹੋਰ ਕੰਮ ਇਹਨਾਂ ਨੇ ਕੀ,
ਸਰ, ਕਿੰਨੇ ਟਾਈਮ ਤੋਂ ਰਹਿ ਰਹੇ ਸੀ ਮੋਹਾਲੀ ਅਕੋਮੋਡੇਸ਼ਨ ਇੱਥੇ ਪਤਾ ਨਹੀਂ?
ਉਹ ਸਾਰਾ ਅਸੀਂ ਚੈੱਕ ਕਰਾਂਗੇ ਐਗਜ਼ੈਕਟ ਕੀ ਹੈ, ਔਰ ਜਿਹੜੇ ਟੈਨੈਂਸੀ ਡਾਕੂਮੈਂਟਸ ਹੈਗੇ ਸਾਰਾ ਦੇਖ ਕੇ।
ਸੁਹਾਣੇ ਦੇ ਵਿੱਚ ਸਰ ਮਤਲਬ ਉਸ ਤਰ੍ਹਾਂ ਵੀ ਆਪਾਂ ਦੇਖੀਏ ਤਾਂ ਛੋਟੀਆਂ ਛੋਟੀਆਂ ਬਿਲਡਿੰਗਾਂ ਦੇ ਵਿੱਚ ਇਸ ਤਰੀਕੇ ਨਾਲ ਕਾਫੀ ਲੋਕ ਰਹਿ ਰਹੇ, ਕੋਈ ਉਹ ਕੋਈ ਉਹਦਾ ਪਲਾਨ ਹੈਗਾ ਵੀ ਉਹਨੂੰ ਵੈਰੀਫਾਈ ਕਿਸ ਤਰੀਕੇ ਨਾਲ ਅਸੀਂ ਕਰਾਂਗੇ ਦੁਬਾਰਾ?
ਉਹਦੇ ਲਈ ਨਾ ਅਸੀਂ ਇੱਕ ਸਪੈਸ਼ਲ ਡਰਾਈਵ ਸ਼ੁਰੂ ਕਰ ਰਹੇ ਹਾਂ, ਜਿਹੜੀ ਕਿ ਜਿਹਦੇ ਬਾਰੇ ਤੁਹਾਨੂੰ ਵੱਖਰੀ ਜਾਣਕਾਰੀ ਦਿੱਤੀ ਜਾਏਗੀ, ਉਹ ਅਸੀਂ ਮੰਡੇ ਨੂੰ ਤੁਹਾਨੂੰ ਬਰੀਫ ਕਰਾਂਗੇ।
ਸਰ ਹਿੰਦੀ में
ਇਹਨਾਂ ਦਾ ਪਹਿਲਾਂ ਹੋ ਜਾਏ ਪੂਰਾ, ਹੈ ਨਾ।
ਆਪਣਾ
ਸਰ, ਇਸ ਤੋਂ ਇਲਾਵਾ ਅ, ਦੋ ਇਸ ਤੋਂ ਇਲਾਵਾ ਸਰ, ਪੰਚਾਇਤੀ ਇਲੈਕਸ਼ਨਸ ਨੂੰ ਲੈ ਕੇ, ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਲਾਅ ਐਂਡ ਆਰਡਰ ਨੂੰ ਦੇਖਦਾ ਹੈ, ਆਪਣੇ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਕਿਸ ਤਰ੍ਹਾਂ ਲਾਅ ਐਂਡ ਆਰਡਰ ਨੂੰ ਵੇਖਿਆ ਜਾ ਰਿਹਾ, ਕਿਸ ਤਰ੍ਹਾਂ ਉਹਨਾਂ ਦੇ ਨਾਲ ਮੀਟਿੰਗਸ ਕਰਕੇ ਜਾਂ ਫਿਰ ਲਾਅ ਐਂਡ ਆਰਡਰ the situation ਨੂੰ?
ਡੇਰਾ ਬੱਸੀ ਹੈ ਨਾ
ਸਾਡੀ ਪੂਰੀ ਪੰਚਾਇਤ ਇਲੈਕਸ਼ਨ ਨੂੰ ਲੈ ਕੇ ਮੁਸਤੈਦੀ ਹੈਗੀ ਹੈ। ਅਸੀਂ ਫਲੈਗ ਮਾਰਚਸ ਵੀ ਸ਼ੁਰੂ ਕਰ ਰਹੇ ਹਾਂ, ਜਿਹੜੇ ਜਿੱਥੇ ਇੱਥੇ ਨੋਮੀਨੇਸ਼ਨਸ ਹੋ ਰਹੇ, ਸਾਡੀ ਡਿਪਲੋਇਮੈਂਟ ਪੂਰੀ ਹੈਗੀ ਹੈ। ਫੋਰਸ ਵੀ ਸਾਨੂੰ ਬਾਹਰੋਂ ਐਕਸਟਰਾ ਮਿਲ ਗਈ ਹੈ, ਆਪਣੀ ਫੋਰਸ ਵੀ ਆਪਾਂ ਡਿਪਲੋਏ ਕੀਤੀ ਹੈ। ਸਾਡਾ ਮਕਸਦ ਇਹੀ ਹੈ ਕਿ ਇੱਕ ਵੀ ਕੋਈ ਇਨਸੀਡੈਂਟ ਵਾਇਲੈਂਸ ਦਾ ਨਾ ਹੋਵੇ, ਪੂਰੀ ਇਲੈਕਸ਼ਨ ਪੀਸਫੁਲ ਹੋਵੇ।
ਤੇ ਸਰ, ਇਸ ਤੋਂ ਇਲਾਵਾ ਇੱਕ ਡੇਰਾ ਬਸੀ ਜਿਹੜਾ ਸਵੇਰੇ ਅਨਫੋਰਚੂਨੇਟ ਇੱਕ ਡੈਥ ਹੋਈ ਹੈ, ਮਰਡਰ ਹੋਇਆ ਹੈ, ਉਸ ਮਾਮਲੇ 'ਚ ਹਜੇ ਤੱਕ ਕੁਝ?
ਉਹ ਤੁਹਾਨੂੰ ਵੱਖਰਾ ਬਰੀਫ ਕਰ ਦਾਂਗੇ ਪੂਰੀ ਡਿਟੇਲ ਲੈ ਕੇ, will brief it separately.
Sir ਯਾਰ ਅੱਜ
ਜ਼ਿਆਦਾ ਨਹੀਂ ਪਤਾ। ਅੱਛਾ ਸਰ, ਇਹਦੇ ਵਿੱਚ ਇੱਕ ਹੋਰ ਹੈ ਕਿ ਜਿਹੜੇ ਪੰਚਾਇਤੀ ਇਲੈਕਸ਼ਨਸ ਨੂੰ ਲੈ ਕੇ ਜਿਹੜੀ ਵੀ ਹਦਾਇਤਾਂ ਦਿੱਤੀ ਗਈ ਹੈ, ਜਿਹੜੇ ਸਰਪੰਚ ਨੇ, ਪੰਚ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ, ਉਹਨਾਂ ਦੇ ਜਿਹੜੇ ਵੈਪਨਸ ਨੇ ਜਾਂ ਉਹਨਾਂ ਨੂੰ ਵੀ ਜਮ੍ਹਾਂ ਕਰਾਉਣ ਦੇ ਕੋਈ ਨਿਰਦੇਸ਼ ਜਾਂ ਇਸ ਤਰ੍ਹਾਂ ਦੀ ਕੋਈ ਚੈਕਿੰਗ ਵਗੈਰਾ?
ਜਿਹੜੀ ਦੇਖੋ, ਇਹਦੇ ਵਿੱਚ ਹਾਈ ਕੋਰਟਸ ਦੀ ਕੋਰਟਸ ਦੀ ਗਾਈਡਲਾਈਨਸ ਬੜੀ ਕਲੀਅਰ ਹੈਗੀ ਹੈ, ਸੋ ਕੋਰਟ ਦੀ ਗਾਈਡਲਾਈਨਸ ਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।